ਅਸੀਂ ਪੰਜਾਬ ਦੇ ਕਲਾਕਾਰਾਂ ਤੇ ਹਮੇਸ਼ਾ ਕਮੀਆਂ ਕੱਢੀਆਂ ਨੇ, ਪਰ ਮੈਨੂੰ ਲੱਗਦਾ ਹੈ ਕਿ ਹੁਣ ਪੰਜਾਬ ਦੇ ਕਲਾਕਾਰਾਂ ਤੇ ਮਾਣ ਕਰਨਾ ਚਾਹੀਦਾ ਹੈ। ਤੁਹਾਨੂੰ ਦੱਸਾਂਗੇ ਕਿ ਪੰਜਾਬ ਦੇ ਉਹ ਕਿਹੜੇ-ਕਿਹੜੇ ਕਲਾਕਾਰ ਨੇ ਜਿਨ੍ਹਾਂ ਨੇ ਕਿਹੜੀ ਮਦਦ ਕੀਤੀ ਹੈ, ਹੜ੍ਹ ਪੀੜਤਾਂ ਦੇ ਲਈ ਉਹ ਕਿਵੇਂ ਅੱਗੇ ਆਏ ਨੇ ਅਤੇ ਕਈਆਂ ਨੇ ਚੁੱਪ ਚੁਪੀਤੇ ਮਦਦ ਕਿਹੜੀ ਕੀਤੀ ਹੈ ਤੇ ਕਈ ਮੋਹਰੇ ਹੋ ਕੇ ਕੀ ਕਰ ਰਹੇ ਨੇ, ਇਹ ਸਾਰਾ ਕੁਝ ਦੱਸਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਜੇਕਰ ਕੋਈ ਵੀ ਇਨਸਾਨ ਥੋੜੀ ਬਹੁਤ ਵੀ ਇਨਸਾਨੀਅਤ ਰੱਖਦਾ ਹੈ ਨਾ, ਤੇ ਉਹ ਹੜ੍ਹਾਂ ਦੀਆਂ ਤਸਵੀਰਾਂ ਦੇਖ ਕੇ ਭਾਵੁਕ ਜ਼ਰੂਰ ਹੋਵੇਗਾ। ਹੜ੍ਹਾਂ ਦੀਆਂ ਉਹ ਤਸਵੀਰਾਂ ਜੋ ਰੂਹ ਨੂੰ ਹਿਲਾ ਕੇ ਰੱਖ ਰਹੀਆਂ ਨੇ ਕਿ ਨਿੱਕੇ ਨਿੱਕੇ ਬੱਚੇ ਇਸ ਸਮੇਂ ਜ਼ਮੀਨ ਤੋਂ ਹਟ ਕੇ ਛੱਤਾਂ ਤੇ ਬੈਠੇ ਸੀ, ਪਰ ਕੁਦਰਤ ਹਾਲੇ ਵੀ ਆਪਣਾ ਕਹਿਰ ਜੋ ਹੈ ਦਿਖਾਉਣਾ ਬੰਦ ਨਹੀਂ ਕਰ ਰਹੀ। ਕੁਦਰਤ ਇੰਨੀ ਜ਼ਿਆਦਾ ਖਰਾਬ ਹੋਈ ਪਈ ਹੈ, ਕੁਦਰਤ ਇੰਨਾ ਜ਼ਿਆਦਾ ਇਸ ਸਮੇਂ ਆਪਣਾ ਕਹਿਰ ਬਰਸਾ ਰਹੀ ਹੈ ਕਿ ਲੋਕ ਛੱਤਾਂ ਤੇ ਬੈਠੇ ਸੀ, ਉੱਥੇ ਵੀ ਮੀਂਹ ਲਗਾਤਾਰ ਪੈ ਰਿਹਾ ਹੈ। ਸੋਚੋ ਕਿ ਨਿੱਕੇ ਨਿੱਕੇ ਮਾਸੂਮ ਬੱਚੇ ਕੀ ਕਰ ਰਹੇ ਹੋਣਗੇ। ਬਹੁਤ ਸਾਰੇ ਅਜਿਹੇ ਲੋਕ ਨੇ ਜੋ ਮੀਂਹ ਦੇ ਵਿੱਚ ਵੀ ਨਹੀਂ ਜਾਂਦੇ ਕਿ ਸਾਡਾ ਸਰੀਰ ਗਿੱਲਾ ਹੋ ਜਾਏਗਾ, ਪਰ ਇੱਕ ਪਾਸੇ ਸਾਡੇ ਪੰਜਾਬ ਦਾ ਕੁਝ ਹਿੱਸਾ ਜਿਹੜਾ ਹੈ ਉਹ ਹੜ੍ਹਾਂ ਦੀ ਮਾਰ ਝੇਲ ਰਿਹਾ ਹੈ, ਜਿਹੜੇ ਸਾਰਾ ਦਿਨ ਪਾਣੀ ਦੇ ਵਿੱਚ ਰਹਿ ਰਹੇ ਨੇ, ਪਤਾ ਹੀ ਨਹੀਂ ਹੈ ਕਿ ਜ਼ਿੰਦਗੀ ਕਦੋਂ ਜੋ ਹੈ ਉਹ ਕਿਹੜਾ ਕਹਿਰ ਢਾ ਦੇਵੇ। ਤੇ ਇਸ ਦੇ ਵਿਚਕਾਰ ਪੰਜਾਬੀ ਕਲਾਕਾਰਾਂ ਤੇ ਸੱਚੀ ਮਾਣ ਬਣਦਾ ਹੈ। ਕਰਨ ਔਜਲਾ ਨੇ 27 ਘੰਟੇ ਦੇ ਅੰਦਰ ਅੰਦਰ ਬੋਟ ਜਿਹੜਾ ਹੈ ਉਹ ਭੇਜ ਦਿੱਤਾ। ਉਹਨਾਂ ਨੇ ਇੱਕ ਜੋ ਹੈ ਐਨਜੀਓ ਨੂੰ ਮੈਸੇਜ ਕੀਤਾ ਕਿ ਤੁਹਾਨੂੰ ਕੀ ਚਾਹੀਦਾ। ਉਹਨਾਂ ਨੇ ਕਿਹਾ ਕਿ ਸਾਨੂੰ ਬੋਟ ਚਾਹੀਦਾ ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਪਤਾ ਕਰੋ ਕਿੱਥੇ ਬੋਟ ਮਿਲਦਾ ਹੈ। ਉਹ ਕਹਿੰਦੇ ਵੀ ਚਲੋ ਠੀਕ ਹੈ, ਮੈਂ ਵੀ ਪਤਾ ਕਰਦਾ, ਤੁਸੀਂ ਵੀ ਕਰੋ। ਉਸ ਤੋਂ ਬਾਅਦ 27 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈ ਉਹ ਬੋਟ ਡਿਲੀਵਰ ਕਰਵਾ ਦਿੱਤਾ ਤੇ ਨਾਲ ਇੱਕ ਐਕਸਪਰਟ ਵੀ ਭੇਜਿਆ ਉਸ ਨੂੰ ਚਲਾਉਣ ਦੇ ਲਈ। ਨਾਲ ਦੀ ਨਾਲ ਨਿਮਰਤ ਖੈਰਾ ਨੇ ਪੋਸਟ ਪਾਈ, ਨਿਮਰਤ ਖੈਰਾ ਨੇ ਕਿ ਹੁਣ ਦੀ ਮੈਂ ਜਿੰਨੀ ਵੀ ਕਮਾਈ ਕਰੂੰਗੀ, ਜਿੰਨੀ ਵੀ ਮੈਂ ਫੀਸ ਲਵਾਂਗੀ, ਉਹ ਮੈਂ ਸਾਰੇ ਹੜ੍ਹ ਪੀੜਤਾਂ ਨੂੰ ਦਊਂਗੀ। ਨਾਲ ਦੀ ਨਾਲ ਰਣਜੀਤ ਬਾਵਾ ਨੇ ਕਹਿ ਦਿੱਤਾ ਕਿ ਮੈਂ ਜਿੰਨਾ ਵੀ ਵਿਦੇਸ਼ੀ ਸ਼ੋਅ ਕਰਾਂਗਾ, ਜਿੰਨਾ ਵੀ ਮੈਂ ਫੋਰਨ ਕੰਟਰੀ ਦੇ ਵਿੱਚ ਸ਼ੋਅ ਕਰਾਂਗਾ, ਉਹਦੀ ਸਾਰੀ ਕਮਾਈ ਜਿਹੜੀ ਹੈ ਮੈਂ ਉਹ ਹੜ੍ਹ ਪੀੜਤਾਂ ਨੂੰ ਦੇ ਦੇਵਾਂਗਾ। ਬੱਬੂ ਮਾਨ ਦੀ ਟੀਮ ਜਿਹੜੀ ਹੈ ਉਹ ਗਰਾਊਂਡ ਲੈਵਲ ਤੇ ਕੰਮ ਕਰ ਰਹੀ ਹੈ। ਜਸਵੀਰ ਜੱਸੀ ਜਿਹੜੇ ਨੇ ਉਹ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਨੇ। ਇੰਦਰਜੀਤ ਨਿੱਕੂ ਨੇ ਦੱਸਿਆ ਕਿ ਉਹਨਾਂ ਨੇ ਉਹ ਤਰਨਤਾਰਨ ਸ਼ੋਅ ਲਾ ਕੇ ਆਏ ਸੀ ਤੇ ਉਹਨਾਂ ਨੇ ਉਹ ਫੀਸ ਜਿਹੜੀ ਹੈ ਹੜ੍ਹ ਪੀੜਤਾਂ ਨੂੰ ਦਿੱਤੀ। ਨਾਲ ਦੀ ਨਾਲ ਬਹੁਤ ਸਾਰੇ ਅਜਿਹੇ ਕਲਾਕਾਰ ਨੇ ਜੋ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਨੇ। ਰੇਸ਼ਮ ਸਿੰਘ ਅਨਮੋਲ ਪਹਿਲੇ ਦਿਨ ਤੋਂ ਉੱਥੇ ਲੱਗੇ ਹੋਏ ਨੇ। ਸੋ ਬਹੁਤ ਸਾਰੇ ਕਲਾਕਾਰ ਜਿਹੜੇ ਨੇ, ਕੁਝ ਕੁ ਤਾਂ ਬਾਰੇ ਸਾਨੂੰ ਪਤਾ ਲੱਗ ਜਾ ਰਿਹਾ ਹੈ, ਪਰ ਕੁਝ ਚੁੱਪ ਚੁਪੀਤੇ ਮਦਦ ਕਰ ਰਹੇ ਨੇ। ਇਸ ਨੂੰ ਜੇਕਰ ਕੋਈ ਖੁੱਲ ਕੇ ਵੀ ਮਦਦ ਕਰ ਰਿਹਾ ਹੈ ਜਾਂ ਕੈਮਰੇ ਮੂਹਰੇ ਦੱਸ ਰਿਹਾ ਹੈ ਨਾ ਕਿ ਮੈਂ ਇਹ ਮਦਦ ਕਰ ਰਿਹਾ ਹੈ, ਤਾਂ ਉਸ ਨੂੰ ਭੰਡੋ ਨਾ ਕਿ ਬਾਈ ਤੂੰ ਤਾਂ ਸ਼ੋਅ ਆਫ ਕਰ ਰਿਹਾ ਹੈ। ਇਹ ਸ਼ੋਅ ਆਫ ਅੱਜ ਪ੍ਰੇਰਣਾ ਬਣੇਗੀ। ਇੱਕ ਨੂੰ ਦੇਖ ਕੇ ਦੂਸਰਾ ਮੋਹਰੇ ਹੋਵੇਗਾ, ਦੂਸਰੇ ਨੂੰ ਦੇਖ ਕੇ ਤੀਸਰਾ ਮੋਹਰੇ ਹੋਵੇਗਾ। ਸੋ ਜੇਕਰ ਕੋਈ ਮਦਦ ਕਰ ਰਿਹਾ ਹੈ ਨਾ, ਤੇ ਉਹਨੂੰ ਭੰਡੋ ਨਾ ਕਿ ਤੂੰ ਸ਼ੋਅ ਆਫ ਕਰ ਰਿਹਾ, ਉਹਨੂੰ ਹੋਰ ਜ਼ਿਆਦਾ ਵਾਇਰਲ ਕਰੋ ਤਾਂ ਕਿ ਉਸ ਨੂੰ ਦੇਖ ਕੇ ਚਾਰ ਜਾਣੇ ਹੋਰ ਖੜੇ ਹੋ ਜਾਣ ਅਤੇ ਚਾਰ ਜਾਣੇ ਹੋਰ ਮਦਦ ਕਰਨ ਦੇ ਲਈ ਮੋਹਰੇ ਆ ਜਾਣ, ਕਿਉਂਕਿ ਪੰਜਾਬ ਨੂੰ ਇਸ ਸਮੇਂ ਸੱਚੀਓ ਲੋੜ ਹੈ। ਪੰਜਾਬ ਦੀਆਂ ਤਸਵੀਰਾਂ ਜਿਹੜੇ ਹੜ੍ਹ ਦੀਆਂ ਨੇ, ਜੋ ਤੁਸੀਂ ਕੈਮਰੇ ਦੇ ਵਿੱਚ ਤਾਂ ਅਸੀਂ ਕੁਝ ਕੁ ਚੀਜ਼ਾਂ ਰਿਕਾਰਡ ਕਰ ਸਕਦੇ ਆ, ਪਰ ਅਸਲ ਦੇ ਵਿੱਚ ਜਦੋਂ ਤੁਸੀਂ ਗਰਾਊਂਡ ਲੈਵਲ ਤੇ ਜਾਂਦੇ ਹੋ, ਜਦੋਂ ਤੁਸੀਂ ਉਹਨਾਂ ਦੀਆਂ ਮੁਸੀਬਤਾਂ ਦੇਖਦੇ ਹੋ, ਫਿਰ ਪਤਾ ਲੱਗਦਾ ਹੈ ਕਿ ਜ਼ਿੰਦਗੀ ਕਿੱਥੇ ਹੈ। ਸੋ ਜਿੰਨੀ ਹੋ ਸਕੇ, ਜਿੰਨੀ ਕੋਈ ਮਦਦ ਕਰ ਰਿਹਾ ਹੈ, ਜੇਕਰ ਕੋਈ ਗਰਾਊਂਡ ਲੈਵਲ ਤੇ ਪਹੁੰਚਿਆ ਹੈ, ਜੇਕਰ ਕੋਈ ਕਿਸੇ ਤਰੀਕੇ ਦੀ ਮਦਦ ਕਰ ਰਿਹਾ ਹੈ, ਤੇ ਖੁੱਲ੍ਹ ਕੇ ਉਸ ਵਿਅਕਤੀ ਦੀ ਸਪੋਰਟ ਕਰੋ, ਖੁੱਲ੍ਹ ਕੇ ਉਸ ਵਿਅਕਤੀ ਦੀ ਜੋ ਹੈ ਉਹ ਪ੍ਰਸ਼ੰਸਾ ਕਰੋ, ਕਿਉਂਕਿ ਉਸ ਨੂੰ ਦੇਖ ਕੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸੁਧਰਨਗੇ। ਬਾਕੀ ਤੁਸੀਂ ਕਿਹੜੇ ਇਲਾਕੇ ਤੋਂ ਹੋ ਤੇ ਤੁਹਾਡੇ ਇਲਾਕੇ ਦਾ ਇਸ ਸਮੇਂ ਕੀ ਹਾਲ ਹੈ, ਜ਼ਰੂਰ ਦੱਸਣਾ।